ਨਿਊ ਸੰਤਨਗਰ ਗੁਰਕਲ ਡਿਗਰੀ ਕਾਲਜ ਵਾਲੀ ਗਲੀ ਤੇ ਇਲਾਕਾ ਨਿਵਾਸੀਆਂ ਗਲੀ ਵਿੱਚ ਸੀਵਰੇਜ ਦਾ ਗੰਦਾ ਪਾਣੀ ਖੜਾ ਰਹਿਣ ਕਾਰਨ ਬੇहद ਪਰੇਸ਼ਾਨ ਹੋ ਗਏ ਹਨ ਮਲਾ ਨਿਵਾਸੀਆਂ ਅਨੁਸਾਰ ਗੰਦੇ ਪਾਣੀ ਵਿੱਚ ਕੀੜੇ ਚੱਲ ਰਹੇ ਹਨ ਤੇ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ ਹੈ ਬੱਚਿਆਂ ਦੀਆਂ ਸਕੂਲ ਜਾਂਦੇ ਸਮੇ ਵਰਦੀਆਂ ਖਰਾਬ ਹੋ ਜਾਂਦੀਆਂ ਹਨ ਤੇ ਹਰ ਪਾਸੇ ਕਰਾਂ ਵਿੱਚ ਰਹਿਣ ਵਾਲੇ ਇਹਨਾਂ ਨੂੰ ਬਦਬੂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਉਹ ਫਿਰ ਆਪਣੇ ਆਪ ਰਾਹੀਗਰਾਂ ਨੂੰ ਵੀ ਆਉਣ ਜਾਣ ਤੇ ਮੁਸ਼ਕਲ ਪੇਸ਼ ਆਉਂਦੀਆਂ ਹਨ ਸਮੱਸਿਆ ਗਲੀ ਦੇ ਨੀਵੇਂ ਹੋਣ ਕਾਰਨ ਦੀ ਹੈ ਤੇ ਕਈ ਵਾਰ ਸੀਵਰੇਜ ਬੋਰਡ ਦੇ ਕਰਮਚਾਰੀ ਆ ਕੇ ਸੀਵਰੇਜ ਠੀਕ ਕਰ ਜਾਂਦੇ ਹਨ ਪਰ ਅਗਲੇ ਦਿਨ ਫਿਰ ਤੇ ਇਹ ਸਮੱਸਿਆ ਬਣ ਜਾਂਦੀ ਹੈ ਨਗਰ ਕੌਂਸਲ ਨੂੰ ਕਈ ਵਾਰੀ ਗਲੀ ਦਾ ਲੈਵਲ ਉੱਚਾ ਕਰਨ ਲਈ ਕਿਹਾ ਪਰ ਅਜੇ ਤੱਕ ਸੁਣਵਾਈ ਨਹੀਂ ਹੋਈ ਹਰਪਾਲ ਸਿੰਘ ਦੀ ਵਿਸ਼ੇਸ਼ ਰਿਪੋਰਟ ਵਤਨ ਦੀ ਮਿੱਟੀ ਨਿਊਜ਼ ਚੈਨਲ ਗੁਰਦਾਸਪੁਰ ਮੈਨਾਂ ਮਨ ਮਲਸੋ ਧੀ ਹੈ ਮੈਂ ਨਿਊ ਸੰਦਰ ਕਲੋਨੀ ਤੋਂ ਆਤ ਸਾਨੂੰ ਸਕੂਲ ਜਾਣ ਤੋਂ ਇਹ ਬਹੁਤ ਪ੍ਰੋਬਲਮ ਹੁੰਦੀ ਹੈ ਤੇ ਤੋਂ ਬਹੁਤ ਬਿਮਾਰੀਆਂ ਚਲਦੀਆਂ ਹੈ ਜਿਦਾ ਕਿ ਡੇਂਗੂ ਮਲੇਰੀਆ ਟਾਈਫਾਈਡ ਬਹੁਤ ਸਾਰੀ ਬਿਮਾਰੀਆਂ ਸਟਾਰਟ ਹੋ ਸਕਦੀਆਂ ਵਾ ਤੇ ਸਾਨੂੰ ਜਲਦ ਜਲਦ ਇਹ ਜਿਹੜੀ ਗਲੀ ਹੈ ਇਹਨੂੰ ਥੋੜਾ ਉੱਚਾ ਕਰਨਾ ਚਾਹੀਦਾ ਤੇ ਇਤਨਾ ਪੂਰੇ ਇਸ ਕਲੋਨੀ ਦੀ ਜਿਹੜੀ ਆ ਗਲੀ ਹੈ ਤੇ ਬਹੁਤ ਗੰਦਾ ਪ੍ਰਭਾਵ ਪੈਂਦਾ ਤੇ ਇਸ ਦਾ ਕਿ ਉਹਨੂੰ ਇਹ ਸਰਕਾਰ ਨੂੰ ਕਰਨਾ ਚਾਹੀਦਾ ਹੈ ਇਹ ਚੀਜ਼ ਨੂੰ ਕਿ ਇਹਨੂੰ ਮੋਟੀਵੇਟ ਕਰਨਾ ਚਾਹੀਦਾ ਹੈ ਕਿ ਆ ਗਲੀ ਉੱਤੇ ਚੱਕਣੀ ਚਾਹੀਦੀ ਹੈ ਜਿਆਦਾ ਕਿਉਂਕਿ ਦੂਸਰੀ ਗਲੀ ਤੇ ਨੀਵੀਆਂ ਤੇ ਇੱਥੇ ਸਾਰਾ ਪਾਣੀ ਇਕੱਠਾ ਹੋ ਜਾਂਦਾ ਬਸ ਉੱਚਾ ਇਲਾਕਾ ਹੈ ਇਸ ਕਰਕੇ ਪਾਣੀ ਇੱਕੋ ਨਹੀਂ ਨਿਕਲਦਾ ਨਹੀਂ ਨੀਵਲੀ ਵਾਲੀ ਕ ਇਲਾਕਾ ਹੈ ਅੱਛਾ ਸਾਰਾ ਪਾਣੀ ਇੱਧਰ ਨੂੰ ਆਉਂਦਾ ਹਾਂਜੀ ਇੱਧਰ ਨੂੰ ਆਉਂਦਾ ਕਿੰਨੀ ਦੇਰ ਤੋਂ ਇਹ ਸਮੱਸਿਆ ਹੈ ਇਹ 1 2 ਮਨਸ ਹੋ ਗਿਆ ਇਹਨੂੰ ਇਹ ਆ ਚੀਜ਼ ਨਹੀਂ ਮੈਂ ਦਰਸ਼ਨ ਸਿੰਘ ਸੋਢੀ ਨਿਊ ਕਲੋਨੀ ਸੰਤਨਗਰ ਤੋਂ ਬੋਲ ਰਿਹਾ ਸਾਡੀ ਪ੍ਰੋਬਲਮ ਵੀ ਹੈ ਕਿ ਸਾਡੋਂ ਗਲੀ ਦਾ ਬਹੁਤ ਪ੍ਰੋਬਲਮ ਆ ਰਹੀ ਹੈ ਇੰਨਾ ਪਾਣੀ ਗੰਦਾ ਖੜਾ ਹੋਇਆ ਬੱਚਾ ਨੂੰ ਮਲੇਰੀਆ ਹੋ ਰਿਹਾ ਮੁਸ਼ਕਲ ਆ ਰਹੀ ਗੰਦੇ ਟਿਆਰਾਂ ਦੇ ਘਰਾਂ ਜ ਵੱੜ ਰਹੇ ਆ ਔਰ ਅਸੀਂ ਸਾਡੀ ਪਰਹਰਮਰੀ ਹੀ ਬੇਨਤੀ ਆ ਕਿ ਸਾਡੀ ਗਲੀ ਉੱਚੀ ਕੀਤੀ ਜਾਵੇ ਉੱਚੀ ਕਰਕੇ ਨਿਵਲ ਬਰਾਬਰੀ ਕੀਤਾ ਜਾਵੇ ਤਾਂ ਕਿ ਮਸਲਾ ਹੱਲ ਹੋ ਜਾਵੇ ਕਿੰਨੀ ਦੀ ਪ੍ਰੋਬਲਮ ਹੈ ਇਹਨੂੰ ਡੇਢ ਦੋ ਮਹੀਨੇ ਹੋ ਗਏ ਸਾਹਮਣੇ ਪਰੋਂ ਦੋ ਮਹੀਨੇ ਘਰ ਤੋਂ ਵੱਡ ਹੋ ਗਏ ਔਰ ਸਿਵਲ ਵਾਲੇ ਆਉਂਦੇ ਆ ਐਵੇਂ ਨਹੀਂ ਕਿ ਨਹੀਂ ਆਉਂਦੇ ਉਹਨਾਂ ਨੇ ਠੀਕ ਕੀਤੀ ਆ ਉਹ ਸਿਵਲ ਖੋੜ ਕੇ ਗਏ ਆ ਪਰ ਜਿਹੜੀ ਗੜੀ ਜਿਹੜੀ ਨਿਵੀ ਹੋਣ ਕਰਕੇ ਪ੍ਰੋਬਲਮ ਆ ਰਹੀ ਆ ਇਹ ਜਿੰਨੇ ਗਲੀ ਉੱਚੀ ਹੁੰਦੀ ਹੈ ਪ੍ਰੋਬਲਮ ਕਰੇ ਵੀ ਸੌਫ ਨਹੀਂ ਹੋ ਸਕਦੀ ਪਹਿਲਾਂ ਗਲੀ ਉੱਚੀ ਕਰਨ ਜੇ ਗੱਡਰ ਦੇਖੋ ਸਾਡੇ ਗੱਡਰਾਂ ਨਾਲ ਮਾਰਗ ਦੇਖੋ ਸਾਡੇ ਗੱਡਰ ਜਿਹੜੇ ਆ ਸਾਰੇ ਪੱਥਰ ਡਿੱਗ ਜਾਂਦੇ ਆ ਸੈਕੰਡ ਡਿਗਿਆਂ ਦੇ ਲੋਕੀ ਗੱਡੀਆਂ ਮੋੜ ਤੇ ਡਿੱਗ ਰਿਹਾ ਇਹਨਾਂ ਦੀ ਇਹਨੂੰ ਠੀਕ ਕਰਨ ਇਹਨਾਂ ਨੂੰ ਉੱਚੇ ਵਾਲੇ ਆਉਂਦੇ ਆ ਤੇ ਠੀਕ ਨਹੀਂ ਹੁੰਦਾ ਨਿਓ ਕਰਕੇ ਠੀਕ ਆ ਕੇ ਜਾਂਦੇ ਆ ਉਹ ਆਉਂਦੇ ਆ ਆ ਕੇ ਠੀਕ ਕਰਕੇ ਜਾਂਦੇ ਆ ਨਿਓ ਪ੍ਰੋਬਲਮ ਸੌਲਵ ਹੋਈ ਹੈ ਕਿ ਗਲੀ ਉੱਚੀ ਹੋਵੇ ਮਿੱਟੀ ਬਾਰੇ ਮੁਸਤੀ ਕੀ ਪਰ ਲੈਵਲ ਇੱਕੇ ਜਾ ਗੱਡੀ ਜਾ ਬਰਾਬਰ ਤੇ ਫਿਰ ਇਹ ਗੱਡੀ ਦੀ ਪ੍ਰਵਾਸ ਹੋ ਸਕਦਾ ਉਹ ਹੁੰਦੇ ਜਿਹੜਾ ਉਹਨਾਂ ਦੇ ਦੋਸ਼ ਨਹੀਂ ਦਿੰਦੇਗੇ ਉਹ ਹੁੰਦੇ ਕੋਈ ਜੇ ਸਾਹਿਬ ਨਾਲ ਆਇਆ ਗੱਡੀ ਲੈ ਕੇ ਆਇਆ ਸਭ ਕੀਤਾ ਉਹਨੇ ਕਹਿੰਦਾ ਅਸੀਂ ਕਹਿੰਦੇ ਮੈਂ ਕਹਿੰਦਾ ਨਹੀਂ ਕੀਤਾ ਪਰ ਇਹ ਪ੍ਰਸ਼ਾਸਨ ਦਾ ਕੰਮ ਹੋ ਗਿਆ ਸਾਡਾ ਪ੍ਰਵਾਸ ਨਹੀਂ ਕਿ ਉਹ ਇਹ ਪੈਸੇ ਦੇਣਗੇ ਤਾਂ ਹੀ ਹੋਗਾ ਨਾ ਇਹਦਾ ਕਿੰਨੇ ਘਰਾਂ ਨੂੰ ਮੁਸ਼ਕਲ ਪੇਸ਼ ਆ ਰਹੀ ਸਿਕੰਦਰ ਚਾਰ ਤਿੰਨ ਚਾਰ ਘਰ ਆ ਸੀ ਜਣੇ ਅਸੀਂ ਚਾਰ ਚਾਰ ਹਾਂਜੀ ਤੇ ਕੀ ਕੀ ਪ੍ਰੋਬਲਮ ਆਂਦੀ ਐ ਤੇ ਕਰਕੇ ਗੰਦੇ ਪਾਣੀ ਗੰਦੇ ਪਾਣੀ ਦਾ ਮਲੇਰੀਆ ਹੋ ਰਿਆ ਸਾਡੇ ਗੱਡੀਆਂ ਟਾਇਰ ਜਿਹੜੇ ਗੰਦੇ ਗੁਹਾਂ ਨਾਲ ਲਿਬਰੇ ਗੰਦੇ ਨਾਲ ਲਿਬਰੇ ਅੰਦਰ ਪੜ ਜਾਂਦੇ ਵੀਰੇ ਅੱਜ ਬੱਚਾ ਸਾਡੇ ਅੰਦਰ ਮਸਕ ਪੈ ਰਿਹਾ ਸਾਡੇ ਜੋ ਟਾਇਰ ਲਿਬਰਦੇ ਸਾਰੇ ਅੰਦਰ ਜਾਂਦੇ ਸਾਡੇ ਕੀ ਕਰੀਏ ਅਸੀਂ ਕੀ ਕਰੀਏ ਮੋਰਸੇ ਅੰਦਰ ਲੈ ਕੇ ਕੱਢੇ ਪੈਰ ਸਾਡੇ ਲਿਪੜੀ ਜਾਂਦੇ ਐ ਤੇ ਕੀ ਕੀ ਕਿਦਾਂ ਜਾਈਏ ਬੱਚਾ ਮਲੇਰੀਆ ਹੋ ਗਿਆ ਜੀ ਵਜਨ ਵਾਲਾ ਉਹ ਸਰਕਾਰ ਦਾ ਕਹਿੰਦੀ ਮਰੀਜ਼ ਤੋਂ ਬਾਅਦ ਗਮਲੇ ਜਾ ਕੇ ਪਾਣੀ ਦਾ ਸਾਡੇ ਸੜ ਜਾਂਦੀ ਐ ਤੇ ਆ ਗਰੋੜੇ ਪਾਣੀ ਖੜਾ ਗੜੀ ਦਾ ਇਹਨੂੰ ਕੋਈ ਦੇਦਾ ਆ ਕਿ ਇਹ ਨਗਰ ਕੌਂਸਲ ਦੀ ਹੱਜਾੰ ਦਾ ਨਗਰ ਤੁੰਸ ਨੂੰ ਇਹ ਸਮੱਸਿਆ ਕਦੀ ਨਿਗਰ ਕੌਂਸਲ ਨੂੰ ਵੀ ਮਿਲੇ ਹੋ ਨਹੀਂ ਅਜੇ ਨਹੀਂ ਮਿਲਿਆ ਮੈਂ ਕਦੀ ਨਹੀਂ ਗਿਆ ਸੀ ਉਹਨਾਂ ਨੂੰ ਐਪਲੀਕੇਸ਼ਨ ਤੇ ਦਿੱਤੀ ਨਹੀਂ ਦਿੱਤੀ ਅਸੀਂ ਜਿਹੜੇ ਜੇ ਜੇ ਸਾਹਿਬ ਜਿਹੜੇ ਜੇ ਸਾਹਿਬ ਆਉਂਦੇ ਹਨ ਨਾ ਕਹਿੰਦੇ ਸਰਪੰਚ ਨਗਰ ਕੌਂਸਲ ਦੀ ਹੱਤ ਜਾਂਦੀ ਹੈ ਸਮੱਸਿਆ ਕਦੀ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਜਾਂ ਇਹੋ ਵਗੈਰਾ ਨੂੰ ਵੀ ਮਿਲੇ ਅਸੀਂ ਜੇ ਸਾਹਿਬ ਨੂੰ ਹੋਰ ਸਾਹਿਬ ਨੂੰ ਮਿਲਿਆ ਜੀ ਉਹਨਾਂ ਨੂੰ ਦੱਸਿਆ ਪਰ ਹਿੰਟਨ ਤੇ ਅਜੇ ਤੱਕ ਕੋਈ ਨੂੰ ਕੁਝ ਦੱਸਤਾ ਨਹੀਂ ਹੈ ਜੇ ਸਾਹਿਬ ਨੂੰ ਦੱਸਿਆ ਸਾਬ ਜੀ ਹੁਕਮ ਚੇ ਕਰਾਓ ਕਹਿੰਦੇ ਅਸੀਂ ਕਰਾਵਾਂਗੇ ਪਰ ਹੁੰਦਾ ਨਹੀਂਗਾ ਜੇ ਸਾਹਿਬ ਆਏ ਜਿਹੜੇ ਸਿਵਲ ਬੋਰਡ ਦੇ ਹੈ ਨਾ ਜ ਉਹ ਐਸੀ ਕੋਈ ਨਾ ਕਿ ਆ ਵੀ ਸਪੀਕਰ ਆਉ ਪਰ ਉਹ ਕਹੀ ਕਾਮਾ ਤੇ ਹੋਇਆ ਨਹੀਂ ਲਗਾਤਾਰ ਕਿੰਨੀ ਦਿਨ ਤੋਂ ਐਸ ਸਮੱਸਿਆ ਇਹ ਤੇਰੀ ਚਾਹ ਤੇ ਦੋ ਤਿੰਨ ਮਹੀਨੇ ਤੋਂ ਹੀ ਹੋਈ ਐ ਸੀ ਪਹਿਲਾਂ ਠੀਕ ਸੀ ਨਾ ਭਜੀ ਆਪਣਾ ਹੋਰ ਕੀ ਸਮੱਸਿਆ ਮੇਰਾ ਨਾਮ ਭਵਿੰਦਰ ਸਿੰਘ ਜੇ ਮੈਂ ਇੱਥੇ ਆਰਮੀ ਦੀ ਵਿੱਚ ਜੌਬ ਕਰਦਾ ਮੇਰੇ ਘਰ ਦੇ ਬਾਰ ਬਾਰ ਬਿਲਕੁਲ ਇੰਨਾ ਗੰਦ ਪਿਆ ਹੋਇਆ ਪਿਛਲੇ ਡੇਢ ਮਹੀਨੇ ਤੋਂ ਤੇ ਇਸ ਤੋਂ ਪਹਿਲਾਂ ਵੀ ਦਿੱਕਤ ਆਈ ਸੀਗੀ ਇਹ ਹੁਣ ਦੀ ਦਿੱਕਤ ਨਹੀਂ ਐ ਪਹਿਲਾਂ ਦੀ ਵੀ ਦਿੱਕਤ ਆ ਪਹਿਲਾਂ ਵੀ ਪ੍ਰੋਬਲਮ ਸੋਲਵ ਕੀਤੀ ਸੀਗੀ ਪਰ ਉਸ ਤੋਂ ਬਾਅਦ ਵਿੱਚ ਹੁਣ ਆਉਂਦੇ ਨੇ ਆਂਦੇ ਚੱਕਰ ਲਾ ਕੇ ਚਲੇ ਜਾਂਦੇ ਨੇ ਮੇਰੇ ਸਾਈਡ ਵਾਲਾ ਸੀਵਰੇਜ ਤੇ ਬਿਲਕੁਲ ਹੀ ਬਲੌਕ ਪਿਆ ਇਹ ਪਹਿਲਾਂ ਵੀ ਨਹੀਂ ਖੁੱਲਿਆ ਤੇ ਹੁਣ ਵੀ ਨਹੀਂ ਖੁੱਲਿਆ ਇੱਕ ਸੀਵਰੇਜ ਸਿਰਫ ਖੁੱਲਿਆ ਉਦੋਂ ਦਾ ਤੇ ਉਸ ਤੋਂ ਬਾਅਦ ਵਿੱਚ ਇਦਾਂ ਹੀ ਗੰਦ ਪਿਆ ਹੋਇਆ ਇੱਥੇ ਆਉਣ ਜਾਣ ਵਾਲਿਆਂ ਨੂੰ ਵੀ ਦਿੱਕਤ ਹੁੰਦੀ ਆ ਸਾਨੂੰ ਘਰ ਦੇ ਵਿੱਚ ਬਹਿਣਾ ਮੁਸ਼ਕਲ ਹੋਇਆ ਪਿਆ دشਵਾਰ ਹੋਇਆ ਪਿਆ ਅਸੀਂ ਘਰ ਦੇ ਵਿੱਚ ਬੈਠ ਕੇ ਖਾਣਾ ਨਹੀਂ ਖਾ ਸਕਦੇ ਇੰਨਾ ਬੁਰੀ ਹਾਲਾਤ ਹੁਣ ਮੈਂ ਇੱਕ ਮਹੀਨੇ ਬਾਅਦ ਤੇ ਛੁੱਟੀ ਆਇਆ ਛੁੱਟੀ ਆ ਕੇ ਮੈਂ ਇੱਥੇ ਰੋਟੀ ਨਹੀਂ ਬੈ ਕੇ ਅੰਦਰ ਖਾ ਸਕਦਾ ਤੇ ਮੈਂ ਕੀ ਕਰਾਂਗਾ ਇਹ ਬੇਸ ਕੀ ਐ ਸਮੱਸਿਆ ਦਾ ਕਿਉਂ ਨਹੀਂ ਹੱਲ ਹੋ ਰਹੀ ਬੇਸ ਦੇਖੋ ਜੀ ਸੀਵਰੇਜ ਬਲੌਕ ਨੇ ਇਹ ਬਲਾਕੇ ਚ ਖੋਲ ਹੀ ਨਹੀਂ ਰਹੀ ਕਿਉਂ ਨਹੀਂ ਖੋਲ ਰਹੀ ਕੀ ਕਾਰਨ ਹੈ ਦੇਖੋ ਜੀ ਇਹ ਤਾਂ ਪ੍ਰਸ਼ਾਸਨ ਨੂੰ ਪਤਾ ਹੈ ਇਹ ਚੀਜ਼ ਦਾ ਇਹਨਾਂ ਨੂੰ ਚਾਹੀਦਾ ਹੈ ਤੇ ਇੱਕ ਤੇ ਗਲੀ ਨੀਵੀਂ ਹੈ ਗਲੀ ਨੀਵੀਂ ਹੋਣ ਕਰਕੇ ਜਿਹੜਾ ਬਲਾਕੇ ਚ ਥੋੜਾ ਜਿਹਾ ਵੀ ਬਲਾਕ ਲੱਗਦੀ ਹੈ ਉਹਦੇ ਨਾਲ ਪਾਣੀ ਇੱਥੇ ਖੜਾ ਹੋ ਜਾਂਦਾ ਔਣ ਜਾਣ ਦੇ ਰਾਹੀਆਂ ਨੂੰ ਦੇਖੋ ਕਿੰਨੀ ਦਿੱਕਤ ਹੋ ਰਹੀ ਹੈ ਕਿੰਨੀ ਪਰੇਸ਼ਾਨੀ ਨਾਲ ਨੰਗ ਰੇਰ ਕਰੋ ਕਰਾਚ ਵੀ ਪਾਣੀ ਵਰਤ ਕਰਾਚ ਵੀ ਚਲਾ ਜਾਂਦਾ ਜੇ ਜਦੋਂ ਇਹ ਬਲਾਕ ਪੂਰੇ ਹੋ ਜਾਂਦੇ ਜੇ ਮੇਰਾ ਘਰ ਉੱਚਾ ਹੈ ਗਲੀ ਨਾਲੋਂ ਕਾਫੀ ਉੱਚਾ ਜਦੋਂ ਬਲਾਕ ਲੱਗ ਜਾਂਦਾ ਬਲਾਕ ਪਿੱਛੇ ਨੂੰ ਮਾਰ ਦਿੰਦਾ ਪੂਰਾ ਔਰ ਇਹਦੇ ਨਾਲ ਬੈਕ ਬਲੌਕ ਮਾਰਦਾ ਜਦੋਂ ਉਦੋਂ ਫਿਰ ਅੰਦਰ ਪਾਣੀ ਚਲਾ ਜਾਂਦਾ ਹੋਰ ਮੱਛਰ ਉਹ ਗੈਰਾਂ ਦੀ ਪ੍ਰੋਬਲਮ ਮੱਛਰ ਡੇਂਗੂ ਬੱਚਿਆਂ ਨੂੰ ਪਰੇਸ਼ਾਨੀ ਆਉਣ ਜਾਣ ਚ ਪਰੇਸ਼ਾਨੀ ਸਕੂਲ ਜਾਣ ਚ ਪਰੇਸ਼ਾਨੀ ਹੋ ਰਹੀ ਹੈ